ਉੱਥੇ ਬਕਾਇਦਾ ਤੌਰ ਤੇ ਉਹਨਾਂ ਨੂੰ ਇੱਕ ਰਿਪੋਰਟ ਤਿਆਰ ਕਰਕੇ ਟੀਵੀ ਸਕਰੀਨ ਤੇ ਦਿਖਾਈ ਗਈ ਸਾਰਾ ਡਾਟਾ ਸਾਂਝਾ ਕੀਤਾ ਗਿਆ ਹਨ ਤੇ ਉਹ ਤੋਂ ਵੱਧ ਜੀ ਉਹਨਾਂ ਨੇ ਰਾਹਤ ਪੈਕੇਜ ਐਲਾਨਤਾ 1600 ਕਰੋੜ ਤੁਸੀਂ 1600 ਕਰੋੜ ਐਲਾਨ ਰਹੇ ਹੋ 2064 ਪਿੰਡ ਨੇ ਜਿਹੜੇ ਹੜੰਗਾਂ ਕਰ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ ਜੇ ਆਪਾਂ ਇੱਕ ਇੱਕ ਪਿੰਡ ਨੂੰ ਇੱਕ ਇੱਕ ਕਰੋੜ ਵੀ ਦਈਏ ਤਾਂ ਵੀ 1600 ਪਿੰਡਾਂ 'ਚ ਜਾ ਕੇ ਪੈਸਾ ਮੁੱਕ ਜਾਣਾ ਤੁਹਾਡੇ ਵਾਲਾ ਤਾਂ ਪੰਜਾਬ ਦੇ ਮੰਤਰੀ ਮੁੰਡੀਆਂ ਸਾਹਿਬ ਨੇ ਕਹਿੰਦੇ ਟੋਕਦੇ ਆ ਕਿਹਾ ਟੋਕਦੇ ਆ ਤਾਂ ਨਹੀਂ ਮਤਲਬ ਆਪਣੀ ਗੱਲ ਰੱਖਦੇ ਆ ਕਿ ਪ੍ਰਧਾਨ ਮੰਤਰੀ ਜੀ ਇਹ ਬਹੁਤ ਥੋੜਾ ਹੈ ਜੇ ਹੋਰ ਕਰਦੇ ਤਾਂ ਚੰਗਾ ਹੋਉਂਦਾ ਉਹ ਕਹਿੰਦੇ ਤੁਹਾਨੂੰ ਹਿੰਦੀ ਆਤੀ ਹੈ ਕਿ ਨਾ ਇਹ ਤਾਂ ਸਮਝ ਨਹੀਂ ਆ ਮੈਂ ਸੋਲੋ ਕਰੋੜ ਬੋਲਦੀ ਹਾਂ ਨਾ ਕਿ ਤਰੀਕਾ ਹੈ ਪ੍ਰਧਾਨ ਮੰਤਰੀ ਪੰਜਾਬ ਸਰਕਾਰ 13000 ਕਰੋੜ ਤੋਂ ਲੈ ਕੇ 25000 ਕਰੋੜ ਤੱਕ ਦੇ ਰਾਹਤ ਪੈਕੇਜ ਦੀ ਗੱਲ ਕਰ ਰਹੀ ਹੈ ਮੋੜ ਲਈ ਸ਼ੁਰੂਆਤੀ ਤੌਰ 'ਤੇ ਮੋਟਾ-ਮੋਟਾ ਅੰਦਾਜ਼ਾ ਕਹਿੰਦੇ ਜੀ 13000 ਕਰੋੜ ਦਾ ਨਸਤਾ ਫਿਰ ਗੱਲ 15000 ਕਰੋੜ ਦੀ ਵੀ ਤੁਰੀ ਫਿਰ 20000 ਕਰੋੜ ਦੀ ਵੀ ਤੁਰੀ ਤੇ ਇੱਕ ਮੰਤਰੀ ਤਾਂ 25000 ਕਰੋੜ ਵੀ ਕਹਿ ਗਿਆ ਇਹਨਾਂ ਦਾ ਮੀਡੀਆ 'ਚ ਵੱਖ-ਵੱਖ ਮਿਆ ਹੁਣ ਜੇ ਇਹ ਬਿਆਨਾਂ ਨੂੰ ਵੀ ਕੇਂਦਰ ਨੇ ਨੋਟਿਸ ਕੀਤਾ ਹੋਊਗਾ ਤਾਂ ਉਹ ਕਹਿੰਦੇ ਵੀ ਸੁਰੇ ਨਹੀਂ ਮਿਲਦਾ ਸਰਕਾਰ ਨਾਲ ਤਾਲ ਮੇਲੇ ਨਹੀਂ ਆਪਸੇ ਵਿੱਚ ਕੋਈ ਜੇ ਸਰਕਾਰ ਦਾ ਤਾਲ ਮੇਲੇ ਨਹੀਂ ਕੋਈ ਆਪਸੇ ਤਾਂ ਵਿਰੋਧੀ ਦਲਾਂ ਨਾਲ ਸਮੁੱਚੀ ਪੰਜਾਬ ਦੀ ਸਿਆਸਤ ਨਾਲ ਉਹਨਾਂ ਦਾ ਕੀ ਤਾਂਵੇਂ ਲੋਕ ਪ੍ਰਧਾਨ ਮੰਤਰੀ ਦੇ ਆਉਣ ਤੋਂ ਪਹਿਲਾਂ ਇੱਕ ਬਲੂਪ੍ਰਿੰਟ ਤਿਆਰ ਹੁੰਦਾ ਮੈਡੀਕਲ ਵਾਲਾ ਵਿਭਾਗ ਮੈਡੀਕਲ ਰਿਪੋਰਟ ਤਿਆਰ ਕਰਦਾ ਪਸ਼ੂ ਪਾਲਣ ਵਾਲਾ ਪਸ਼ੂ ਪਾਲਣ ਰਿਪੋਰਟ ਤਿਆਰ ਕਰਦਾ ਜਲ ਸਰੋਤ ਵਾਲਾ ਉਸ ਵਾਲਾ ਰਿਪੋਰਟ ਤਿਆਰ ਕਰਦਾ ਹੈਨਾ ਸੜਕਾਂ ਦਾ ਇੱਕ ਆਪਣਾ ਹਵਾਲਾ ਹੁੰਦਾ ਵਿੱਤ ਮੰਤਰਾਲਾ ਆਪਣੀ ਰਿਪੋਰਟ ਸਾਰੀ ਮਿਲਾਉਂਦਾ ਸਾਰੀ ਰਿਪੋਰਟ ਤਿਆਰ ਹੋ ਕੇ ਬਲੂਪ੍ਰਿੰਟ ਦੇ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਦੇ ਆਉਂਦੇ ਹਨ ਉਹਨਾਂ ਦੇ ਮੇਜ਼ ਤੇ ਪਈ ਹੁੰਦੀ ਕਿ ਆ ਜੀ ਆ ਕੁੱਲ ਨੁਕਸਾਨ ਹੈ ਇਨੇ ਘਰ ਟੱਗੇ ਇਨੇ ਘਰ ਦਾ ਸਮਾਨ ਰੁੜ ਗਿਆ ਇਨੇ ਲੋਕਾਂ ਦਾ ਨੁਕਸਾਨ ਹੋ ਗਿਆ ਦੁਕਾਨਾਂ ਵਾਲਿਆਂ ਦਾ ਗਿਆ ਮਜ਼ਦੂਰਾਂ ਦਾ ਗਿਆ ਕਿਸਾਨਾਂ ਦਾ ਗਿਆ ਆ ਪੰਜਾਬ ਦਾ ਸਭੂਚਾ ਨੁਕਸਾਨ ਹੈ ਜਿਹੜਾ ਉਹਨਾਂ ਦੇ ਮੂਰੇ ਪਿਆ ਹੁੰਦਾ ਉਹ ਤੋਂ ਬਾਅਦ ਉਹ ਘੱਟ ਲਾਉਂਦੇ ਕਿਸ ਵੱਲ ਬਟਾ ਪੰਜਾਬ ਦੀ ਬੀਜੇਪੀ ਜਿਹੜੀ ਤਰਾਤਲ ਤੇ ਕੈਂਪ ਲਾਉਦੀ ਫਿਰਦੀ ਸੀ ਜਿਹੜੀ ਬੀਜੇਪੀ ਕਹਿੰਦੀ ਅਸੀਂ ਪਿੰਡਾਂ 'ਚ ਪੈਰ ਲਾ ਰਹੇ ਆ ਜੀ ਬੀਜੇਪੀ ਦੇ ਕੋਈ ਪਾਰਟੀ ਨੇ ਪੰਜਾਬ ਦੀ ਬਾਹੀਂ ਨਹੀਂ ਪੜੀ ਉਹ ਬੀਜੇਪੀ ਕੇਸ ਕਿਉਂ ਨਹੀਂ ਰੱਖ ਸਕੀ ਤੁਹਾਰਜ਼ਾ 200 ਕਰੋੜ ਬਾਜਟ ਹੈ ਤੁਹਾਡੀ ਲੀਡਰਸ਼ਿਪ ਤਾਂ ਪੰਜਾਬ ਸਰਕਾਰ ਨੂੰ ਕਹਿੰਦੀ ਸੀ ਇੱਕ ਇੱਕ ਪਿੱਛੇ 55000 ਦਿਓ ਰਾਜਨੀਤਿਕ ਤੌਰ ਤੇ ਇਹ ਕਹਾ ਲੈ ਕੇ ਵੀ 227 ਸਾਡੇ ਪੰਜਾਬ ਚ ਪੈਰ ਲੱਗ ਜਾਣ ਸਾਡੀ ਪਾਰਟੀ ਦੀ ਸਰਕਾਰ ਬਣ ਜਵੇ ਤੇ ਫਿਰ ਉਸੇ ਰਾਜਨੀਤਿਕ ਤੌਰ ਤੇ ਸੋਚ ਲੈਂਦੇ ਰਾਜਨੀਤੀਆਂ ਕਰ ਲੈਂਦੇ ਇਹਦੇ ਵਿੱਚ ਵੀ ਪਰ ਪੰਜਾਬ ਦੀ ਬਾਂਧਾ ਫੜਦੇ ਤੇ ਦਿੱਲੀ ਵਾਲੇ ਤਨਖੀਦੀ ਘੁਨਾ ਤੋਂ ਬਾਅਦ ਵਾਪਸ ਲੈਣ ਦੇ ਬਾਵਜੂਦ ਵੀ ਤੁਸੀਂ ਇਸ ਪਾੜੇ ਨੂੰ ਮਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਮੌਕਾ ਸੀ ਜਨਾ ਮਟਾ ਲੈਂਦੇ ਤੁਸੀਂ ਉਹ ਪਹਿਲ ਕਦਮੀ ਤਾਂ ਕਰਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਕਦਮ ਤਲ ਮਿਲਾ ਕੇ ਤੁਰਦੇ ਅਸੀਂ ਇਹ ਪੰਜਾਬ ਹੈ ਸਿਰ ਤੇ ਬਿਠਾ ਲੈਂਦਾ ਜੇ ਕੋਈ ਮੜਾ ਜਾਂ ਹਲੀਮੀ ਨਾ ਗੱਲ ਕਰ ਰਿਹਾ ਇਹ ਤਾਂ ਹੱਤੋਂ ਸਿਆਸੀ ਤੌਰ ਤੇ ਵੀ ਨਹੀਂ ਸੜੇ ਇਦਾ ਮਤਲਬ ਤੁਹਾਡੇ ਅੰਦਰ ਪੰਜਾਬ ਪ੍ਰਤੀ ਕੋਈ ਕਿੜ ਚਿੜ ਨਫ਼ਰਤ ਮਾਚਲ ਨੇ 5000 ਕਰੋੜ ਮੰਗਿਆ ਤਾਂ 1500 ਕਰੋੜ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰ ਦੀ ਪੰਜਾਬ ਫੇਰੀ ਪੰਜਾਬ ਫੇਰੀ ਦੇ ਦੌਰਾਨ ਐਲਾਨਿਆ ਗਿਆ ਰਾਹਤ ਪੈਕੇਜ ਕਨਮਿਤ ਚਾਸ਼ੇੜ ਗਿਆ 1600 ਕਰੋੜ ਦੇ ਰਾਹਤ ਪੈਕੇਜ ਨੂੰ ਲੈ ਕੇ ਇੱਕ ਨਵੀਂ ਤਰ੍ਹਾਂ ਦੀ ਪੰਜਾਬ ਦੇ ਵਿੱਚ ਰਾਜਨੀਤੀ ਸ਼ੁਰੂ ਹੋ ਗਈ ਕਿ ਇਹ 1600 ਕਰੋੜ ਪੰਜਾਬ ਦੇ ਲਈ ਕਿੰਨਾ ਕੁ ਸਹਾਇਕ ਸਾਬਤ ਹੋਏਗਾ ਕਿੰਨਾ ਕੁ ਸਹੀ ਸਾਬਤ ਹੋਏਗਾ ਜਾਂ ਕਿੰਨਾ ਕੁ ਇਹ ਨਗੂਣਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ ਉਪਰਾਸਪਤੀ ਦੀ ਵੋਟ ਪਾਉਣ ਤੋਂ ਬਾਅਦ ਹਮਾਚਲ ਦਾ ਦੌਰਾ ਕਰਕੇ ਉੱਥੇ ਮੁੱਖ ਮੰਤਰੀ ਨਾਲ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਹਿਮਾਚਲ ਦੇ ਕੁਝ ਪੀੜਤਾਂ ਨੂੰ ਮਿਲ ਕੇ 1500 ਕਰੋੜ ਦਾ ਰਾਹਤ ਪੈਕੇਜ ਐਲਾਨ ਕੇ ਪੰਜਾਬ ਆਏ ਸੀ। ਪੰਜਾਬ ਆ ਕੇ ਉਹਨਾਂ ਨੇ ਹਵਾਈ ਸਰਵੇਖਣ ਕੀਤਾ ਇੱਥੇ ਬੜੇ ਗੰਭੀਰ ਮੁਦਰਾ 'ਚ ਉਹਨਾਂ ਦੀਆਂ ਫੋਟੋਆਂ ਆ ਰਹੀਆਂ ਨੇ, ਤਸਵੀਰਾਂ ਆ ਰਹੀਆਂ ਨੇ, ਵੀਡੀਓ ਆ ਰਹੀ ਹੈ। ਉਹ ਹੈਲੀਕਾਪਟਰ ਝੂਟਦੇ ਆਏ ਉਹ ਨਕਸ਼ੇ ਤੇ ਉਂਗਲ ਲਾ ਕੇ ਵੀ ਦੇਖ ਰਹੇ ਨੇ। ਫਿਰ ਥੱਲੇ ਨੂੰ ਵੀ ਹੱਥ ਕਰ ਕਰ ਦਿਖਾ ਰਹੇ ਨੇ ਕਿ ਦੇਖੋ ਜੀ। ਉਹ ਚੋਂ ਲੱਗਿਆ ਕਿ ਬੜਾ ਫਿਕਰ ਹੈ। تسفیق ਤੋਂ ਬਾਅਦ ਫਿਰ ਉਹਨਾਂ ਦੇ ਇੱਕ ਬੈਠਕ ਹੋਈ ਜਿਹਦੇ ਵਿੱਚ 19 ਕਹਿੰਦੇ ਜੀ ਪੀੜਤ ਲੋਕਾਂ ਨਾਲ ਗੱਲਬਾਤ ਕੀਤੀ ਕਹਿੰਦੇ ਜੀ ਕਿਸਾਨ ਸੀ ਮਜ਼ਦੂਰ ਸੀ ਹੋਰ ਲੋਕ ਸੀ ਜਿਹਨਾਂ ਦਾ ਹੜ੍ਹਾਂ ਚ ਨੁਕਸਾਨ ਹੋਇਆ ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਉਸ ਮੌਕੇ ਸਿਰ ਜਾਖੜ ਵੀ ਹੈਨਾ ਜੀਨੀ ਦਾ ਬੂਟਾ ਪੱਟ ਕੇ ਉਹਨਾਂ ਨੂੰ ਦਿਖਾ ਰਹੇ ਸੀ ਝੋਨੇ ਦਾ ਕਿਹਾ ਦੇਖੋ ਜੀ ਹਾਲਤ ਤਾਂ ਹੋਈ ਪਈ ਹੈ ਕਿਤਾਬੀ ਸੋ ਰਵਨੀਤ ਬਿੱਟੂ ਵੀ ਸੀ ਉੱਥੇ ਤਰਨ ਚੁਗ ਵੀ ਬੀਜੇਪੀ ਦੀ ਲੀਡਰਸ਼ਿਪ ਵੀ ਲਗਭਗ ਉਹ ਬੀਜੇਪੀ ਦੀ ਬੈਠਕ ਨਜ਼ਰ ਆਈ ਪਰ ਉਸ ਪੀੜਤ ਿਹਾਂ ਦੀ ਗੱਲ ਸੁਣੀ ਤਾਂ ਲੱਗਿਆ ਕਿ ਉਹਦੇ ਨਾਲ ਹੋਰ ਉਹਨਾਂ ਨੂੰ ਜਾਣਕਾਰੀ ਚ ਵਾਧਾ ਹੋ ਗਿਆ ਹੋਵੇਗਾ ਫਿਰ ਉਹ ਦਿੱਲੀ ਤੋਂ ਆਉਣ ਤੋਂ ਪਹਿਲਾਂ ਜਿਹੜੀ 3 ਦਿਨੀ ਦੌਰਾ ਕਰਕੇ ਗਈ ਹੈ ਉਹਨਾਂ ਦੀ ਕੇਂਦਰੀ ਟੀਮ 2 ਦਿਨ 72 ਦੇ ਅਧਿਕਾਰੀਆਂ ਨਾਲ ਬੈਠਕ ਹੋਟਕ ਉਹਨੇ ਵੀ ਰਿਪੋਰਟ ਸੌਂਪੀ ਹੋਏਗੀ ਸ਼ਿਵਰਾ ਚੋਹਾਨ ਜਿਹੜੇ ਖੇਤਾਂ ਚ ਵੀ ਬੜੇ ਪਾਣੀ ਚ ਵੀ ਬੜੇ ਲੋਕਾਂ ਨੂੰ ਵੀ ਮਿਲੇ ਰੋਹਤੇ ਸੇਵਾ ਕਰਦੇ ਲੋਕਾਂ ਨੂੰ ਵੀ ਮਿਲੇ ਉਹਨਾਂ ਨੇ ਵੀ ਜਾ ਕੇ ਕੁਝ ਰਿਪੋਰਟ ਦਿੱਤੀ ਹੋ ਸੋ ਇਹ ਸਾਰੀਆਂ ਰਿਪੋਰਟਾਂ ਦੇ ਆਧਾਰ ਤੇ ਮੰਨਿਆ ਜਾ ਰਿਹਾ ਸੀਗਾ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਇਸ ਔਖੀ ਘੜੀ ਦੇ ਵਿੱਚ ਬਾ ਮੜਨਗੇ ਨਾਲ ਖੜਾ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਉਹਨਾਂ ਦੀ ਪੰਜਾਬ ਸਰਕਾਰ ਨਾਲ ਅਧਿਕਾਰੀਆਂ ਨਾਲ ਮੰਤਰੀਆਂ ਨਾਲ ਇੱਕ ਅਧਿਕਾਰਤ ਬੈਠਕ ਹੋਈ। ਉੱਥੇ ਬਕਾਇਦਾ ਤੌਰ ਤੇ ਉਹਨਾਂ ਨੂੰ ਇੱਕ ਰਿਪੋਰਟ ਤਿਆਰ ਕਰਕੇ ਟੀਵੀ ਸਕਰੀਨ ਤੇ ਦਿਖਾਈ ਗਈ। ਸਾਰਾ ਡਾਟਾ ਸਾਂਝਾ ਕੀਤਾ ਗਿਆ। ਹੈਨਾ ਤੇ ਉਹ ਤੋਂ ਬਾਅਦ ਜੀ ਉਹਨਾਂ ਨੇ ਰਾਹਤ ਪੈਕੇਜ ਐਲਾਨਤਾ 1600 ਕਰੋੜ ਦਾ। ਇਸ ਅਧਿਕਾਰਕ ਬੈਠਕ ਦੇ ਵਿੱਚ ਹੀ ਪੰਜਾਬ ਦੇ ਮੰਤਰੀ ਮੁੰਡੀਆਂ ਸਾਹਿਬ ਨੇ ਕਹਿੰਦੇ ਟੋਕਦੇ ਆ ਕਿਹਾ ਟੋਕਦੇ ਤਾਂ ਨਹੀਂ ਆ ਮਤਲਬ ਆਪਣੀ ਗੱਲ ਰੱਖਦੇ ਆ ਕਿਹਾ ਕਿ ਪ੍ਰਧਾਨ ਮੰਤਰੀ ਜੀ ਇਹ ਬਹੁਤ ਥੋੜਾ ਹੈ ਜੀ ਹੋਰ ਕਰਦੇ ਹੋ ਤਾਂ ਚੰਗਾ ਹੋ ਉਹ ਕਹਿੰਦੇ ਤੁਹਮੇ ਹਿੰਦੀ ਆਤੀ ਹੈ ਕਿ ਨਹੀਂ ਕਹਿੰਦੇ ਪਰ ਸਮਝ ਨਹੀਂ ਆ ਮੈਂ 1600 ਕਰੋੜ ਬੋਲਦੀ ਆ ਨਾ ਇਹ ਤਰੀਕਾ ਹੈ ਪ੍ਰਧਾਨ ਮੰਤਰੀ ਦਾ ਹੁਣ ਇਸ ਤੋਗਾ ਪੰਜਾਬ ਸਰਕਾਰ 13000 ਕਰੋੜ ਤੋਂ ਲੈ ਕੇ 25000 ਕਰੋੜ ਤੱਕ ਦੇ ਰਾਹਤ ਪੈਕੇਜ ਦੀ ਗੱਲ ਕਰ ਰਹੀ ਸੀ ਮੋਢਲੇ ਸ਼ੁਰੂਆਤੀ ਤੌਰ 'ਤੇ ਮੋਟਾ-ਮੋਟਾ ਅੰਦਾਜ਼ਾ ਕਹਿੰਦੇ ਜੀ 13000 ਕਰੋੜ ਹੈ ਨੁਕਸਾਨ ਫਿਰ ਗੱਲ 15000 ਕਰੋੜ ਦੀ ਵੀ ਤੁਰੀ ਫਿਰ 20000 ਕਰੋੜ ਦੀ ਵੀ ਤੁਰੀ ਤੇ ਇੱਕ ਮੰਤਰੀ ਦਾ 25000 ਕਰੋੜ ਵੀ ਕਹਿ ਗਿਆ ਇਹਨਾਂ ਦਾ ਮੀਡੀਆ 'ਚ ਵੱਖੋ-ਵੱਖ ਪਿਆ ਹੁਣ ਜੇ ਇਹ ਬਿਆਨਾਂ ਨੂੰ ਵੀ ਕੇਂਦਰ ਨੇ ਨੋਟਿਸ ਕੀਤਾ ਹੋਗਾ ਤਾਂ ਉਹ ਕਹਿਣਗੇ ਵੀ ਸੁਰੇ ਨਹੀਂ ਮਿਲਦਾ ਸਰਕਾਰ ਦਾ ਤਾਂ ਤਾਲਮੇਲੇ ਨਹੀਂ ਆਪਸੇ ਵਿੱਚ ਕੋਈ ਜੇ ਸਰਕਾਰ ਦਾ ਤਾਲਮੇਲੇ ਨਹੀਂ ਕੋਈ ਆਪਸੇ 'ਚ ਤਾਂ ਵਿਰੋਧੀ ਧਲਾਂ ਨਾਲ ਸਮੁੱਚੀ ਪੰਜਾਬ ਦੀ ਸਿਆਸਤ ਨਾਲ ਉਹਨਾਂ ਦਾ ਕੀ ਤਾਲਮੇਲੇ ਲੋਕ ਜਗਾ ਹੁੰਦਾ ਪ੍ਰਧਾਨ ਮੰਤਰੀ ਦੇ ਆਉਣ ਤੋਂ ਪਹਿਲਾਂ ਇੱਕ ਬਲੂਪ੍ਰਿੰਟ ਤਿਆਰ ਹੁੰਦਾ ਮੈਡੀਕਲ ਵਾਲਾ ਵਿਭਾਗ ਮੈਡੀਕਲ ਰਿਪੋਰਟ ਤਿਆਰ ਕਰਦਾ ਪਸ਼ੂ ਪਾਲਨ ਵਾਲਾ ਪਸ਼ੂ ਪਾਲਨ ਰਿਪੋਰਟ ਤਿਆਰ ਕਰਦਾ ਜਲ ਸਰੋਤ ਵਾਲਾ ਉਸ ਵਰਗ ਰਿਪੋਰਟ ਤਿਆਰ ਕਰਦਾ ਹੈਨਾ ਸੜਕਾਂ ਦਾ ਇੱਕ ਆਪਣਾ ਹਵਾਲਾ ਹੁੰਦਾ ਵਿੱਤ ਮੰਤਰਾਲਾ ਆਪਣੀ ਰਿਪੋਰਟ ਸਾਰੀ ਮਿਲਾਉਂਦਾ ਸਾਰੀ ਰਿਪੋਰਟਿੰਗ ਤਿਆਰ ਹੋ ਕੇ ਬਲੂਪ੍ਰਿੰਟ ਦੇ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਦੇ ਆਉਂਦਿਆਂ ਉਹਨਾਂ ਦੇ ਮੇਜ਼ ਤੇ ਪਈ ਹੁੰਦੀ ਕਿ ਆ ਜੀ ਆ ਕੁੱਲ ਨੁਕਸਾਨ ਹੈ ਇੰਨੇ ਸਾਡੇ ਹੈਨਾ ਮਤਲਬ ਬੇਵੇਸੀ ਮਰ ਗਏ ਹੜ ਗਏ ਐਨੇ ਸਾਡੇ ਖੇਤ ਹੜ ਗਏ ਫਸਲ تباہ ਹੋ ਗਈ ਐਨੇ ਸਾਡੇ ਤੂਸੀ ਬੰਨ ਟੁੱਟ ਗਏ ਇੰਨੀਆਂ ਸਾਡੀਆਂ ਸੜਕਾਂ ਨੁਕਸਾਨੀਆਂ ਗਈਆਂ ਐਨੇ ਘਰ ਟਹਿ ਗਏ ਐਨੇ ਕਰ ਦਾ ਸਮਾਨ ਰੁੜ ਗਿਆ ਇੰਨੇ ਲੋਕਾਂ ਦਾ ਨੁਕਸਾਨ ਹੋ ਗਿਆ ਦੁਕਾਨਾਂ ਵਾਲਿਆਂ ਦਾ ਗਿਆ ਮਜ਼ਦੂਰਾਂ ਦਾ ਗਿਆ ਕਿਸਾਨਾਂ ਦਾ ਗਿਆ ਆ ਪੰਜਾਬ ਦਾ ਸਮੂਚਾ ਨੁਕਸਾਨ ਹੈ ਜਿਹੜਾ ਉਹਨਾਂ ਦੇ ਮੂਰੇ ਪਿਆ ਉਦੋਂ ਤੋਂ ਬਾਅਦ ਉਹ ਘੱਟ ਲਾਉਂਦੇ ਫਿਰ ਸਵਾਲ ਵੱਡਾ ਸੀ ਹੁਣ ਦੂਸਰੇ ਪਹਿਲੂ ਤੋਂ ਇਹ ਕਿਰਨ ਲਕੀਤੇ ਸੂਬਾ ਸਰਕਾਰ ਦੇ ਸਾਹਮਣੇ ਆ ਗਈ ਕਿ ਅਸੀਂ ਕੇਸੇ ਮਜ਼ਬੂਤੀ ਨਾਲ ਰੱਖ ਸਕੇ ਦੂਸਰੇ ਪਾਸੇ ਪੰਜਾਬ ਦੀ ਬੀਜੇਪੀ ਜਿਹੜੀ ਤਰਾਤਲ ਤੇ ਕੈਂਪ ਲਾਉਂਦੀ ਫਿਰਦੀ ਸੀ ਜਿਹੜੀ ਬੀਜੇਪੀ ਕਹਿੰਦੀ ਅਸੀਂ ਪਿੰਡਾਂ ਚ ਪੈਰ ਲਾ ਰਹੇ ਆ ਜੀ ਬੀਜੇਪੀ ਦੇ ਕੋਈ ਪਾਰਟੀ ਨੇ ਪੰਜਾਬ ਦੀ ਬਾਹ ਨਹੀਂ ਫੜੀ ਉਹ ਬੀਜੇਪੀ ਕੇਸ ਕਿਉਂ ਨਹੀਂ ਰੱਖ ਸਕੀ ਜੀ ਜਾਖੜ ਸਾਹਿਬ 1600 ਕਰੋੜ ਬਾਜਟ ਹੈ ਤੁਹਾਡੀ ਲੀਡਰਸ਼ਿਪ ਤਾਂ ਪੰਜਾਬ ਸਰਕਾਰ ਨੂੰ ਕਹਿੰਦੀ ਸੀ ਇੱਕ ਏਕੜ ਪਿੱਛੇ 55000 ਦਿਓ ਦੇਰੋਂ ਪ੍ਰਧਾਨ ਮੰਤਰੀ ਜੀ ਕੀ ਦੇਖੇ ਗਏ ਨੇ ਮੁੱਖ ਮੰਤਰੀ ਸਾਹਮਣੇ ਲਾਨਿਆ ਕਿ ਮਿਰਤਕਾਂ ਲਈ 4 ਲੱਖ ਪ੍ਰਧਾਨ ਮੰਤਰੀ ਜੀ ਕਹਿੰਦੇ 2 ਲੱਖ ਨਹੀਂ 6 ਲੱਖ ਨਹੀਂ ਹੋਇਆ ਇਹ 4 ਲੱਖ ਹੀ ਹੈ ਜਨਾਬ 2 ਲੱਖ ਪ੍ਰਧਾਨ ਮੰਤਰੀ ਵਾਲ 2 ਲੱਖ ਮੁੱਖ ਮੰਤਰੀ ਵਾਲ ਸਵਾਲਤਾ ਇਹ ਕਿ ਹਿਮਾਚਲ ਮੰਗ ਪੰਜਾਬ ਸਰਕਾਰ ਵੀ ਵੱਖਰਾ ਕਰਦੀ ਜਿਵੇਂ ਹਿਮਾਚਲ ਨੇ ਕਿਹਾ ਕਿ ਅਸੀਂ ਦੇਾਂਗੇ ਪ੍ਰਤੀ ਏਕੜ 50000 ਪ੍ਰਧਾਨ ਮੰਤਰੀ ਤੋਂ ਇਲਾਵਾ ਆਪਣੇ ਇੱਕ ਤਹਿ ਪਰਮਾਨੇ ਤੋਂ ਇਲਾਵਾ ਅਸੀਂ ਦੇਾਂਗੇ ਪਸ਼ੂ ਦਾ 55000 ਉੱਥੇ ਜ਼ਿਆਦਾਤਰ ਗਊਆਂ ਨੇ ਔਰ ਗਊ 50 55000 ਠੀਕ ਠਾਕ ਮਿਲ ਜਾਂਦੀ ਹੈ ਇੱਥੇ 37000 ਦਾ ਸਰਕਾਰੀ ਅਧਿਕਾਰਕ ਤੌਰ ਤੇ ਮੈਸ ਦਾ ਮਤਲਬ ਪਸ਼ੂ ਦਾ ਉਹਦਾ ਤੇ ਜ਼ਿਆਤਰ ਪੰਜਾਬ 'ਚ ਮੈਸਾਂ ਨੇ ਤੇ ਜਦੋਂ ਕਿ ਮੈਸ ਲੱਖ ਸਵਾ ਲੱਖ ਤੋਂ ਘੱਟ ਨਹੀਂ ਹੋਣੀ ਚਾਹੀਦੀ ਫਿਰ ਜੀ ਕੀ ਹੁਣ ਪ੍ਰਧਾਨ ਮੰਤਰੀ ਜੀ ਤੁਹਾਡੇ ਪੂਰੇ ਬੀਜੇਪੀ ਵਾਲੇ ਵੀ ਕੇਸ ਨਹੀਂ ਰੱਖ ਸਕਦੇ ਚਲੋ ਆਪਾਂ ਇਸ ਗੱਲ ਨੂੰ ਵੀ ਲਾਂਭੇ ਕਰਦੀਏ ਮੰਨਿਆ ਜਾਂਦਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੀ ਭੂਮਿਕਾ 'ਚ ਘਟ ਰਾਜਨੀਤਿਕ ਲੀਡਰ ਦੀ ਭੂਮਿਕਾ 'ਚ ਵਧ ਰਹੇ ਨੇ ਤੇ ਤੁਸੀਂ ਰਾਜਨੀਤਿਕ ਬੈਠਕ ਸ਼ਿਵਰਾ ਚੋਹਾਨ ਵੀ ਕਰਕੇ ਗਏ ਨੇ ਤੁਹਾਡੀ ਤੁਸੀਂ ਵੀ ਕਰਕੇ ਗਏ ਹੋ ਸਰਕਾਰ ਵਾਲੀ ਬੈਠਕ ਘੱਟ ਦਿਖੀ ਤੁਹਾਡੀ ਪਾਰਟੀ ਵਾਲੀ ਬੈਠਕ ਵੱਧ ਦਿਖੀ ਟਰੈਕਟਰ ਦੇ ਬੀਜੇਪੀ ਲੀਡਰ ਨੇ ਵੱਧ ਝੂਟ ਲਏ ਸੀ ਮੰਤਰੀ ਸਾਹਿਬ ਨਾਲ ਕੇਂਦਰੀ ਮੰਤਰੀ ਨਾਲ ਸਰਕਾਰ ਘੱਟ ਦਿਖੀ ਸੀ ਸੋ ਇਹਨਾਂ ਦਾ ਤੁਹਾਡਾ ਸਰਕਾਰੀ ਦौरा ਘੱਟ ਪਾਰਟੀ ਦੁਆਰਾ ਵੱਧ ਸੀ ਤੇ ਫਿਰ ਫੈਸਲਾ ਵੀ ਪਾਰਟੀ ਵਾਲਾ ਹੀ ਲੈ ਲੈਂਦੇ ਬਈ ਤੁਹਾਨੂੰ ਰਾਜਨੀਤਿਕ ਤੌਰ ਤੇ ਇਹ ਕਹਾ ਲੈ ਕੇ ਵੀ 27 ਸਾਡੇ ਪੰਜਾਬ ਚ ਪੈਰ ਲੱਗ ਜਾਣਾ ਸਾਡੀ ਪਾਰਟੀ ਦੀ ਸਰਕਾਰ ਬਣ ਜਵੇ ਤੇ ਫਿਰ ਉਸੇ ਰਾਜਨੀਤੀ ਤੇ ਤੌਰ ਤੇ ਸੋਚ ਲੈਂਦੇ ਰਾਜਨੀਤੀਓ ਕਰ ਲੈਂਦੇ ਇਹਦੇ ਵਿੱਚ ਵੀ ਕਠਵੜ ਪੰਜਾਬ ਦੀ ਬੰਧਾ ਫੜਦੇ ਨਾਲੇ ਬੀਜੇਪੀ ਜਾਣਦੀ ਹੈ ਕਿ ਪੰਜਾਬ ਦਾ ਕਿਸਾਨ ਮਜ਼ਦੂਰ ਸਭ ਤੋਂ ਵੱਧ ਸਭ ਤੋਂ ਔਖਾ ਹੈ ਉਹ ਦਿੱਲੀ ਦੇ ਵਿਤਕਰੇ ਤੋਂ ਤੰਗ ਹੈ ਤੇ ਨਖੇਤੀ ਕਾਨੂੰਨ ਹੋਵੇ ਲੈਂਡ ਪੂਲਿੰਗ ਹੋਵੇ ਤੇ ਆ ਹੁਣ ਆ ਪਹਿਲੂ ਹੋਵੇ ਪਿਛਲਾ ਅੰਦੋਲਨ ਚਕਾਉਣ ਵਾਲਾ ਵੇ ਸਭ ਨੂੰ ਪਤਾ ਹੈ ਕਿ ਨਾਲ ਤੁਸੀਂ ਮਿਲਿਓ ਤੇ ਦਿੱਲੀ ਵਾਲੇ ਤਨਖੇਤੀ ਕਾਨੂੰਨਾਂ ਤੋਂ ਬਾਅਦ ਵਾਪਸ ਲੈਣ ਦੇ باوجود ਵੀ ਤੁਸੀਂ ਇਸ ਪਾੜੇ ਨੂੰ ਮਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਮੌਕਾ ਸੀ ਜਨਾ ਮਟਾ ਲੈਂਦੇ ਤੁਸੀਂ ਉਹ ਪਹਿਲ ਕਦਮੀ ਤਾਂ ਕਰਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਕਦਮ ਤਲ ਮਿਲਾ ਕੇ ਤੁਰਦੇ ਆ ਸੀ ਇਹ ਪੰਜਾਬ ਹੈ ਸਿਰ ਤੇ ਬਿਠਾ ਲੈਂਦਾ ਜੇ ਕੋਈ ਮੜਾ ਜਾਂ ਹਲੀਮੀ ਨਾਲ ਗੱਲ ਕਰ ਲਵੇ ਤੇ ਤੂੰ ਹੱਤੋਂ ਸਿਆਸੀ ਤੌਰ ਤੇ ਵੀ ਨਹੀਂ ਸਰਿਆ ਸੋ ਇਹਦਾ ਮਤਲਬ ਤੁਹਾਡੇ ਅੰਦਰ ਪੰਜਾਬ ਪ੍ਰਤੀ ਕੋਈ ਕਿੜਿ ਚਿੜ ਨਫ਼ਰਤ ਥੋੜਾ ਜਿਹਾ ਸਿਰ ਉਕਿਓ ਅੱਜ ਦੀ ਤਰੀਖ 'ਚ ਪੰਜਾਬ ਦੇ 2 ਲੱਖ ਲੋਕ ਸਿੱਧੇ ਹੜ੍ਹਾਂ ਤੋਂ ਪ੍ਰਭਾਵਿਤ ਨੇ 3 ਲੱਖ 87 ਹਜ਼ਾਰ ਤੋਂ ਵੱਧ ਲੋਕ ਬੇਕਾਰ ਹੋ ਚੁੱਕੇ ਨੇ 2064 ਤੋਂ ਵੱਧ ਪਿੰਡ ਨੇ ਲੱਖਾਂ ਏਕੜ ਜ਼ਮੀਨ ਹੈ ਜਿਹੜੀ ਫਸਲ ਤਬਾਹ ਹੋਈ ਹੈ ਤੇ ਚਲੋ ਤੁਸੀਂ 1600 ਕਰੋੜ ਐਲਾਨ ਰਹੇ ਹੋ 2064 ਪਿੰਡ ਨੇ ਜਿਹੜੇ ਹੜੰਗ ਕਰਨ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ ਜੇ ਆਪਾਂ ਇੱਕ ਇੱਕ ਪਿੰਡ ਨੂੰ ਇੱਕ ਇੱਕ ਕਰੋੜ ਵੀ ਦਈਏ ਤਾਂ ਵੀ 1600 ਪਿੰਡਾਂ 'ਚ ਜਾ ਕੇ ਪੈਸਾ ਮੁੱਕ ਜਾਣਾ ਤੁਹਾਡੇ ਵਾਲਾ ਤਾਂ ਫੇਰ ਜੀ ਅਜੇ ਮੈਂ ਸਿਰਫ ਇੱਕ ਇੱਕ ਪਿੰਡ ਦੇ ਗਰਾਊਂਡ ਤੇ ਰਾਤ ਲਈ ਕੰਮ ਕਰਨ ਲਈ ਉਹ ਕਹਿ ਰਿਹਾ ਹਾਂ ਅਜੇ ਮੈਂ ਪਿੰਡੂ ਸੜਕਾਂ ਦੀ ਗੱਲ ਨਹੀਂ ਕਰ ਰਿਹਾ ਮੈਂ ਤੁਸੀਂ ਬੰਨਾਂ ਦੀ ਗੱਲ ਨਹੀਂ ਕਰ ਰਿਹਾ ਮੈਂ ਖੇਤਾਂ ਦੀ ਗੱਲ ਨਹੀਂ ਕਰ ਰਿਹਾ ਮੈਂ ਪਸ਼ੂਆਂ ਦੀ ਗੱਲ ਨਹੀਂ ਕਰ ਰਿਹਾ ਮੈਂ ਮਜ਼ਦੂਰਾਂ ਤੇ ਦੁਕਾਨਦਾਰਾਂ ਦੇ ਪਰਿਭਾਈ ਦੀ ਗੱਲ ਕਰ ਰਿਹਾ ਮੈਂ ਸਿਰਫ ਪਿੰਡ ਪੱਦਰ ਦੀ ਇੱਕ ਯੂਨਿਟ ਦੇ ਤੌਰ ਤੇ ਇਹ 1 ਕਰੋੜ ਵੀ ਇੱਕ ਪਿੰਡ ਤੋਂ ਦੋ ਤਾਂ ਵੀ 1600 ਪਿੰਡਾਂ ਤੱਕ ਜਾਂਦਾ ਹੈ 2064 ਪਿੰਡ ਨੇ ਬਾਕੀ ਸਾਰੇ ਸਕੂਲ ਕਾਲਜ ਯੂਨੀਵਰਸਿਟੀਆਂ ਧਾਰਮਿਕ ਸਥਾਨ ਆਂਗਣਵਾੜੀ ਧਰਮਸ਼ਾਲਾ ਹੈ ਨਾ ਡਿਸਪੈਂਸਰੀਆਂ ਲਾਇਬ੍ਰੇਰੀਆਂ ਜੋ ਉਹ ਨੁਕਸਾਨ ਹੋਇਆ ਜੀ ਹਾਲਤ ਦੇਖੋ ਜਾ ਕੇ ਕੀ ਹੈ ਤੁਹਾਨੂੰ ਪ੍ਰਧਾਨ ਮੰਤਰੀ ਜੀ ਇਹ ਮਜ਼ਾਕ ਹੈ ਪੰਜਾਬ ਨਾਲ ਹਿਮਾਚਲ ਨੇ 5000 ਕਰੋੜ ਮੰਗਿਆ ਤਾਂ 1500 ਕਰੋੜ 5000 ਕਰੋੜ ਦੇ ਸਾਹਮਣੇ 1500 ਕਰੋੜ ਘੱਟ ਹੁੰਦਾ ਹੈ ਪਰ ਇੱਥੇ ਤਾਂ ਗੱਲ ਹੀ 13000 ਕਰੋੜ ਦੀ ਹੈ ਹਿਮਾਚਲ ਦਾ ਨੁਕਸਾਨ ਘੱਟ ਨਹੀਂ ਹੈ ਸਾਡੇ ਮੁਕਾਬਲੇ ਪਰ ਪਿੰਡਾਂ ਦੀ ਗਿਣਤੀ ਤੇ ਪਿੰਡਾਂ ਦੇ ਵਿੱਚ ਵਾਸੀਆਂ ਦੀ ਗਿਣਤੀ ਘਰਾਂ ਦੀ ਗਿਣਤੀ ਜਿਵੇਂ ਸੰਘਣੇ ਪੰਜਾਬ ਦੇ ਪਿੰਡ ਘਰ ਨੇ ਉਸ ਮੁਕਾਬਲੇ ਹਿਮਾਚਲ ਜਿਵੇਂ 10 ਕਰ ਕਿਤੇ 4 ਕਰ ਕਿਤੇ ਉਸ ਤਰੀਕਾ ਕਰਨ ਨਾਲ ਵੀ ਦੇਖਣ ਦੀ ਲੋੜ ਸੀ ਤੁਹਾਨੂੰ ਇਕ ਕੋਰਸੇਟ ਨਾ ਬਨੋ ਇਹ ਤਾਂ ਹੀ ਤਾਂ ਸੀ ਕਹਿੰਦੇ ਕਿ ਕੇਂਦਰੀਕਰਨ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼ ਇੱਕ ਲੀਡਰ ਇੱਕ ਦੇਸ਼ ਇੱਕ ਚੋਣ ਇਹ ਫਾਰਮੂਲੇ ਤਾਂ ਹੀ ਸੀ ਕਹਿੰਦੇ ਕਿ ਨਹੀਂ ਚੱਲਣੇ ਹਰ ਸੂਬੇ ਦੀ ਆਪਣੀ ਸਭੇਤਾ ਆਪਣਾ ਢੰਗ ਤਰੀਕਾ ਤੇ ਪੰਜਾਬ ਨੂੰ ਪੰਜਾਬ ਦੇ ਨਕਸ਼ੇ 'ਚੋਂ ਦੇਖੋ ਜਨਾਬ ਪਰ ਨਹੀਂ ਸੋ ਪੰਜਾਬ ਦੇ ਨਾਲ ਕੁਝਾ ਮਜ਼ਾਕ ਹੋਇਆ ਸਿਆਸੀ ਤਰ੍ਹਾਂ ਕਰੀ ਜਾਂ ਬਿਆਨਬਾਜ਼ੀ ਭਾਜਪੀ ਦੇ ਲੀਡਰਸ਼ਿਪ ਵੀ ਜਾਣਦੇ ਨੇ ਕਿ ਜੋ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ ਤੇ ਵਿਰੋਧੀ ਦਲਾਂ ਨੂੰ ਵੀ ਮੌਕਾ ਮਿਲਿਆ ਠੀਕ ਹੈ ਜੀ ਤੁਸੀਂ ਗੁੰਮਗਾਮ ਕਰਨਾ ਕਰੋ ਪਰ ਪੰਜਾਬ ਨਾਲ ਇਸ ਮੌਕੇ 1600 ਕਰੋੜ ਦੇ ਰਾਤ ਪੈਕ ਦੇ ਨਾਂ ਤੇ ਮਜ਼ਾਕ ਹੈ ਪਰ ਮੈਂ ਦੱਸ ਦਿਆਂ ਜਿਹੜੇ ਇਹ ਦਮ ਪਰਦੇ ਨੇ ਕਿ 12000 ਕਰੋੜ ਪਿਆ ਜਨਾਬ ਤੁਸੀਂ ਇਸ ਨੂੰ ਰਾਸ਼ਟਰੀ ਆਫਤ ਨਹੀਂ ਲਾਣਿਆ ਉਹਦੇ ਵਿੱਚੋਂ ਇੱਕ ਨਵਾਂ ਪੈਸਾ ਵੀ ਪੰਜਾਬ ਸਰਕਾਰ ਕੱਢ ਕੇ ਨਹੀਂ ਖਰਚ ਸਕਦੀ 12000 ਕਰੋੜ ਨਹੀਂ ਬਰਤਿਆ ਜਾ ਸਕਦਾ ਆਪਤ ਦਾ ਗਵਾਂਡੀ ਮੁਲਕ ਨੇਪਾਲ ਇਸ ਮੌਕੇ ਅੱਗ ਦੀਆਂ ਲਪਟਾਂ ਚੜ੍ਹ ਰਹੀਆਂ ਜਿਸ ਤਰ੍ਹਾਂ ਉੱਥੇ ਦੀ ਨੌਜਵਾਨ ਜਨਤਾ ਰੋਸੇ ਵੱਜੋਂ ਸਰਕਾਰ ਦੇ ਖਿਲਾਫ ਉੱਠ ਕੇ ਖੜੀ ਹੋਈ ਇਸ ਸਿਸਟਮ ਦੇ ਖਿਲਾਫ ਉੱਠ ਕੇ ਖੜੀ ਹੋਈ ਤੇ ਉਹ ਰੋਸਾ ਹਥਿਆਰਬੰਦ ਜੱਗ ਚ ਅੱਗ ਜਾਨੀ ਚ ਬਦਲਿਆ ਉਸ ਨੇ ਭਿਆਨਕ ਦ੍ਰਿਸ਼ ਪੈਦਾ ਕਰ ਦਿੱਤੇ ਤੇ ਇਸ ਦ੍ਰਿਸ਼ ਨੂੰ ਦੇਖਣ ਦੀ ਮੰਨਣ ਦੀ ਲੋੜ ਨਹੀਂ ਇਸ ਦ੍ਰਿਸ਼ ਨੂੰ ਸਮਝਣ ਦੀ ਲੋੜ ਹੈ ਕਿ ਜੇ ਚੰਦ ਿਤਰਾ ਹੀ ਮਜਬੂਤ ਹੁੰਦੀਆਂ ਰਹਿਣਗੀਆਂ ਚੰਦ ਲੋਕ ਹੀ ਅਮੀਰ ਹੁੰਦੇ ਰਹਿਣਗੇ ਤਾਂ ਇਹ ਬਦਰੋਹ ਦੀ ਅੱਗ ਦੁਨੀਆ ਪਰ ਚ ਫੈ ਸਕਦੀ ਹੈ ਭਾਰਤ ਨੂੰ ਵੀ ਇਸ ਤੇ ਨਜ਼ਰ ਰੱਖਣ ਦੀ ਲੋੜ ਕਿ ਤੁਸੀਂ ਵੀ ਜੇ ਆਪਣੇ ਤਾਕਤ ਦੀ ਆਪਣੇ ਸੰਸਾਧਨਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਕਰੋਗੇ ਤਾਂ ਇਹ ਰੋਸਤਾ ਹੋਰ ਵੱਡਾ ਹੋ ਸਕਦਾ ਹੈ ਇਹ ਬਦਰੋ ਕਿਤੇ ਵੀ ਵੱਸ ਸਕਦਾ ਉਥੇ ਇਹੀ ਪਹਿਲੂ ਸੀ ਕਿ ਉਥੋਂ ਦੀ ਜਵਾਨੀ ਉਥੋਂ ਦੀ ਨੌਜਵਾਨੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੀ ਸੀ ਕਿ ਸਾਨੂੰ ਸਾਡੇ ਹਾਂ ਦਾ ਰੋਜ਼ਗਾਰ ਨਹੀਂ ਮਿਲਦਾ ਇਸ ਲਈ 8-10 ਲੱਖ ਬੰਦਾ ਹਰ ਸਾਲ ਉਥੋਂ ਨੇਪਾਲ ਛੱਡ ਕੇ ਕਿਤੇ ਨਾ ਕਿਤੇ ਰੋਜ਼ਗਾਰ ਦੀ ਭਾਲ ਚ ਇੱਧਰ ਉੱਧਰ ਆਉਂਦਾ ਤੇ ਚੀਨ ਦਾ ਉਥੇ ਦਬਦਬਾ ਵੱਧ ਰਿਹਾ ਸੀ ਇਹਦੇ ਅਮਰੀਕਾ ਦਾ ਦਬਦਬਾ ਘਟ ਰਿਹਾ ਸੀ ਕੁਝ ਲੋਕ ਇਸ ਤਰ੍ਹਾਂ ਦੀ ਰਾਜਨੀਤੀ ਨੂੰ ਵੀ ਦੇਖਦੇ ਨੇ ਕਿ ਕਿਸੇ ਇੱਕ ਧਰਤੀ ਸ਼ਹਿਰ ਤੇ ਸਾਰਾ ਕੁਝ ਹੋਇਆ। ਦੂਸਰੇ ਪਾਸੇ ਕੁਝ ਹੁਣ ਇੱਥੇ ਵਿੱਚੋਂ ਫਿਰ ਰਾਜ ਰਾਜਾ ਸ਼ਾਈ ਕਲਚਰ ਨੂੰ ਉਸ ਨੂੰ ਵਧਾਵਾ ਦਿੰਦੇ ਦਿਖ ਰਹੇ ਨੇ। ਉੱਥੇ ਸਾਬਕਾ ਮੇਅਰ ਰੇਨ ਨੇ ਜਿਹੜੇ ਕਠਮਾਂਡੂ ਦੇ ਉਹਨਾਂ ਦਾ ਨਾਮ ਚੱਲ ਪਿਆ। ਉਹ ਰੈਪ ਸਿੰਗਰ ਵੀ ਰਹੇ ਨੇ ਕਿ ਉਹ ਬਣ ਸਕਦੇ ਨੇ। ਪਰ ਜੇ ਮੈਂ ਤਾਜ਼ਾ ਸਥਿਤੀ ਦੀ ਗੱਲ ਕਰਾਂ ਤਾਂ ਇਸ ਲਪਟਾਂ ਦੇ ਵਿੱਚ ਰਾਸ਼ਪਤੀ, ਪ੍ਰਧਾਨ ਮੰਤਰੀ, ਉਹਨਾਂ ਮੰਤਰੀ ਉਹਨਾਂ ਦੇ ਘਰ ਤੱਕ ਫੂਕ ਦਿੱਤੇ ਗਏ। ਉੱਥੋਂ ਦਾ ਸੰਸਦ ਭਵਨ 네ਪਾਲ ਦਾ ਸੁਪਰੀਮ ਕੋਰਟ 네ਪਾਲ ਦੀਆਂ ਕਈ ਸਰਕਾਰੀ ਇਮਾਰਤਾਂ ਸਾਰੀਆਂ ਅੱਗ ਦੀ ਭੇਟ ਚੜ ਗਈਆਂ ਉੱਥੋਂ ਦੇ ਸਾਬਕਾ ਪੀਐਮ ਉਹਨਾਂ ਦੀ ਧਰਮ ਪਤਨੀ ਜਿੰਦਾ ਸਾੜ ਦਿੱਤੀ ਗਈ ਉੱਥੋਂ ਦੇ ਸਾਬਕਾ ਪੀਐਮ ਉਹਨਾਂ ਦੀ ਧਰਮ ਪਤਨੀਆਂ ਵਿੱਤ ਮੰਤਰੀਆਂ ਨੂੰ ਪਜਾ ਪਜਾ ਕੇ ਕੁੱਟਿਆ ਤੇ ਆਖਰ ਨੇਪਾਲ 'ਚ ਤਖਤਾ ਪਲਟ ਹੋ ਗਿਆ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ ਤੇ ਲਗਭਗ ਫੌਜ ਨੇ ਕੰਟਰੋਲ ਆਪਣੇ ਹੱਥ ਚ ਲੈ ਲਿਆ ਜਿਹੜੀ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਤੇ ਆਪਣੀ ਆਵਾਜ਼ ਚੁੱਕ ਰਹੀ ਸੀ ਜਦੋਂ ਤੁਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਬੰਦ ਕੀਤੇ ਤੇ ਉਹ ਖੁੱਲ ਕੇ ਸਾਹਮਣੇ ਆਏ ਤੇ ਜਿਹਦਾ ਇਹ ਨਤੀਜਾ ਨਿਕਲਿਆ ਕਿ ਹਸਤੀਤੀ ਪੈਦਾ ਹੋ ਗਈ ਜੀ ਹਾਂ ਇਹਨੇ ਫੌਜ ਨੇ ਉੱਥੇ ਕੰਟਰੋਲ ਸੰਭਲ ਲਿਆ ਹੈ ਨਾ ਗੋਲੀ ਚਲਾਉਣ ਵਾਲੇ ਪੁਲਿਸ ਅਫਸਰਾਂ ਨੂੰ ਹਾਂ ਮਤਲਬ ਸ਼ਰੀਆਮ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ ਇਸ ਇਦੇ ਵਿੱਚ ਫੌਜ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜੇ ਆਪਾਂ ਇਸ ਨੂੰ ਓਵਰঅল ਦੇਖੀਏ ਤਾਂ ਕਹਿੰਦੇ ਬੰਗਲਾਦੇਸ਼ ਦੀ ਤਰ੍ਹਾਂ ਹੁਣ ਫੌਜੀ ਮੁੱਠੀ ਦੇ ਵਿੱਚ ਹੈ ਸਾਰੀ ਸੱਤਾ ਕਈ ਆਗੂ ਨੇਪਾਲ ਛੱਡ ਕੇ ਭੱਜ ਸਕਦੇ ਨੇ ਜਾਂ ਕਈ ਇੱਧਰ ਉੱਧਰ ਹੋ ਗਏ ਨੇ ਕਹਿੰਦੇ ਫੌਜ ਹੁਣ ਦੇਸ਼ ਚਲਾਵੇਗੀ ਦਬਦਬਾ ਵਧੇਗਾ ਹੈਨਾ ਹੁਣ ਪੁਰਾਣੇ ਆਗੂਆਂ ਦੀ ਵਾਪਸੀ ਸੰਭਵ ਨਹੀਂ ਲੱਗਦੀ ਅੰਦੋਲਨਕਾਰੀ ਨੌਜਵਾਨਾਂ ਦੇ ਭਵਿੱਖ ਦੇ ਉੱਤੇ ਇਹ ਜੇ ਸਵਾਲ ਖੜਾ ਹੈ ਕਿ ਉਹਨਾਂ ਨੇ ਮਾਹੌਲ ਬਣਾਤਾ ਤੇ ਕੱਲ ਨੂੰ ਰਾਜਪਾ ਕੋਈ ਹੋਰ ਮਾਨ ਜਵੇ ਐ ਤੁਰੰਤ ਚੋਣਾ ਵੀ ਹੁੰਦੀਆਂ ਦਿਖਦੀਆਂ ਨਹੀਂ ਆਰਥਿਕ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਗਿਆ ਨੇਪਾਲ ਦਾ ਐ ਇਸ ਹਿੰਸਕ ਅੰਦੋਲਨ ਦੇ ਵਿੱਚ ਰਾਜਾ ਸ਼ਹੀ ਸਮਰਥਕ ਫਿਰ ਆਵਾਜ਼ ਚੁੱਕਣ ਲੱਗੇ ਨੇ ਉਹ ਆਵਾਜ਼ ਫਿਰ ਮਜ਼ਬੂਤ ਹੋ ਸਕਦੀ ਹੈ ਜਿਹੜਾ ਦਾਵੇਦਾਰ ਬਲੇਨ ਦੱਸਿਆ ਜਾ ਰਹਿਆ ਉਹ ਆਪਾਂ ਕੱਲ ਕੀਤੀ ਕਿਉਂ ਸਿੰਗਰ ਵਗੈਰਾ ਰਿਹਾ ਸੋ ਨੇਪਾਲ ਦੀ ਜੋ ਸਥਿਤੀ ਹੈ ਉਸ ਨੇ ਦੁਨੀਆ ਭਰ ਨੂੰ ਇੱਕ ਵਾਰ ਇਸ ਉੱਤੇ ਨજર ਰੱਖਣ ਲਈ ਮਜਬੂਰ ਕੀਤਾ ਹੈ ਕਿ ਤੁਸੀਂ ਗੌਰ ਕਰੋ ਜੇ ਤੁਸੀਂ ਇਸ ਤਰੀਕਾਕਾਰ ਦੇ ਨਾਲ ਚੱਲੋਗੇ ਕਿ ਲੋਕਾਂ ਨੂੰ ਹਿੱਸੇਦਾਰ ਨਹੀਂ ਬਣਾਉਂਗੇ ਸਿਸਟਮ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਨਹੀਂ ਕਰੋਗੇ ਤਾਂ ਇਹ ਰੋਸਾ ਕਿਸ ਹੱਦ ਤੱਕ ਪਨਪ ਸਕਦਾ ਹੈ ਇਹ ਉਹਦੀ ਇੱਕ ਜੂੰਦੀ ਜਾਗਦੀ ਤਸਵੀਰ ਸਾਡੇ ਭਾਰਤ ਦੇ ਗਵਾਂਢੀ ਮੁਲਕ ਨੇਪਾਲ ਤੋਂ ਨਿਕਲ ਕੇ ਆਈ ਹੈ ਵੈਸੇ ਦੁਨੀਆ ਦਾ ਇੱਕੋ ਇੱਕ ਹਿੰਦੂ ਰਾਸ਼ਟਰ ਵਾਲਾ ਮੁਲਕ ਮੰਨਿਆ ਜਾਂਦਾ ਹੈ ਉਥੇ ਜਿਸ ਤਰ੍ਹਾਂ ਦਾ ਇਹ ਤਰੀਕਾ ਕਰ ਰਿਹਾ ਪਹਿਲਾਂ ਵੀ ਤੋਂ ਪਹਿਲਾਂ ਵੀ ਜੇ ਤਖਤਾ ਪਲਟ ਹੁੰਦੇ ਰਹੇ ਨੇ ਪਰ ਇਹ ਤਰੀਕਾ ਕਰ ਬਹੁਤ ਭਿਆਨਕ ਦੇਖਣ ਨੂੰ ਮਿਲਿਆ ਤੇ ਇਸ ਦਾ ਸੇਖ ਹੋਰ ਮੁਲਕਾਂ ਤੱਕ ਨਾ ਪੜੇ ਸਾਰੇ ਮੁਲਕਾਂ ਨੂੰ 트ੰਪ ਤੋਂ ਲੈ ਕੇ ਨਰਿੰਦਰ ਮੋਦੀ ਤੋਂ ਲੈ ਕੇ ਪਾਕਿਸਤਾਨ ਤੱਕ ਸਭ ਨੂੰ ਸੋਚਣ ਵਿਚਨ ਦੀ ਲੋੜ ਹੈ ਕਿ ਸਮੁੱਚਾ ਮੁਲਕ ਜੇ ਅਗਾਹ ਵਧੇਗਾ ਸਮੁੱਚਾ ਮੁਲਕ ਜੇ ਤਰੱਕੀ ਕਰੇਗਾ ਨੌਜਵਾਨੀ ਨੂੰ ਜੇ ਬਣਦਾ ਉਹਦਾ ਹੱਕ ਮਿਲੇਗਾ ਸੁਰਬਿਆਂ ਨੂੰ ਬਣਦੇ ਉਹਦੇ ਅਧਿਕਾਰ ਮਿਲਣਗੇ ਤਾਂ ਸ਼ਾਂਤੀ ਬਣੀ ਰਹੇਗੀ ਨਹੀਂ ਤਾਂ ਫਿਰ ਦਿੱਕਤਾਂ ਖੜੀਆਂ ਹੁੰਦੀਆਂ ਇਸ ਦੇ ਉੱਤੇ ਗੌਰ ਰੱਖਣ ਦੀ ਲੋੜ ਹੈ ਸਨੌਰ ਵਿਧਾਨ ਸਭਾ ਹਲਕੇ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਮਾਮਲੇ ਦੇ ਵਿੱਚ ਪਲ-ਪਲ ਨਵਾਂ ਮੋੜ ਆ ਰਿਹਾ ਹੈ ਇੱਕ ਪਾਸੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਪੰਜਾਬ ਦੇ ਲੋਕਾਂ ਦੇ ਦਰਦ ਦੇ ਹਵਾਲੇ ਨਾਲ ਬਾਤ ਚੁੱਕੀ ਕਿ ਜੀ ਦੇਖੋ ਜੀ ਦਿੱਲੀ ਵਾਲੇ ਸੁਣਦੇ ਨਹੀਂ ਲੁੱਟ ਕੇ ਲੈ ਗਏ ਉਦਾਲੀ ਮੰਗੇ ਉਦੋਂ ਉਹਨਾਂ ਦਾ ਮਾਮਲਾ ਸਾਹਮਣੇ ਆਇਆ ਗ੍ਰਿਫਤਾਰੀ ਦੀ ਪ੍ਰਕਿਰਿਆ ਹੋ ਗਈ ਗ੍ਰਿਫਤਾਰੀ ਕਹਿੰਦੇ ਜੀ ਹਰਿਆਣੇ ਤੋਂ ਹੋ ਗਈ ਪਰ ਉਹਦੇ ਸਾਥੀਆਂ ਨੇ ਛਡਾ ਲਿਆ ਜਿੱਤੇ ਹਰਮੀ ਸਿੰਘ ਪਟਾਣ ਮਾਜਰਾ ਭੱਜ ਗਈ ਪੁਲਿਸ ਕਹਿੰਦੇ ਜੀ ਗੋਲੀ ਚਲਾਈ ਹਰਮੀ ਸਿੰਘ ਪਟਾਣ ਮਾਜਰੇ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਸੌਂਖਾ ਲਓ ਜੇ ਮੈਂ ਗੋਲੀ ਚਲਾਈ ਹੋਵੇ ਹਨਾ ਮੈਂ ਤਾਂ ਪਿਛਲੇ ਦਰਵਾਜ਼ੇ ਨਿਕਲਣ ਤੋਂ ਰੋਟੀ ਪਾਣੀ ਦਾ ਖਲਾ ਕੇ ਮੇਰੇ ਨਾਲ ਐਂਕਾਊਂਟਰ ਕਰ ਦੇਣਾ ਸੀ ਮੇਰੇ ਪਿੱਛੇ ਤਾਂ ਜਿਹੜੇ ਗੈਂਗਸਟਰਨ ਫੜਨ ਲਈ ਜੋ ਬੰਦੇ ਲਾਤੇ ਸੀ ਮੈਂ ਤਾਂ ਐਂਕਾ ਹੁਣ ਹਰਮਿੰਦਰ ਸਿੰਘ ਪਠਾਨ ਮਾਜਰਾ ਪੁਲਿਸ ਦੀ ਦੌੜ ਤੋਂ ਬਾਹਰ ਨੇ ਪੁਲਿਸ ਦੀ ਪਕੜ ਤੋਂ ਬਾਹਰ ਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਕਿ ਉਹਨਾਂ ਨੂੰ ਕੋਈ ਰਾਜਨੀਤਿਕ ਸਹੈ ਪ੍ਰਾਪਤ ਹੈ ਕਿ ਪੁਲਿਸ ਉਹਨਾਂ ਤੱਕ ਪਹੁੰਚ ਨਹੀਂ پا ਰਹੀ ਇੱਕ ਪਾਸੇ ਤਰ੍ਹਾਂ ਇਸ ਕਦਰ ਚਰਚਾ ਕਰਨ ਲੱਗੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਅੰਦਰ ਜਿਹੜੀ ਖਲਬਲੀ ਹੈ ਹੈ ਨਾ ਜਿਵੇਂ ਮਨੀਸ਼ ਸ਼ੋਧਿਆ ਤੇ ਸਤਿੰਦਰ ਜੈਨ ਕੱਲੇ ਕੱਲੇ ਐਮਐਲਏ ਨੂੰ ਬਲਾ ਬਲੂਕੇ ਉਹਨਾਂ ਤੋਂ ਜਾਣਕਾਰੀ ਇਕੱਤਰ ਕਰ ਰਹੇ ਨੇ ਕਿਹੜਾ ਸਾਡੇ ਕੰਨੀ ਕਿਹੜਾ ਪੰਜਾਬ ਵਾਲੇ ਪਾਸੇ ਕਿਹੜਾ ਮੁੱਖ ਮੰਤਰੀ ਨਾਲ ਕਿਹੜੇ ਕਿਹੜਾ ਦਿੱਲੀ ਵਾਲਿਆਂ ਨਾਲ ਕਿਹੜਾ ਕਿਹੜਾ ਵਫਾਦਾਰ ਇਹ ਡਾਟਾ ਕਠਕਤਾ ਜਾ ਰਿਹਾ ਕੀ ਕੋਈ ਬਗਾਵਤੀ ਤਿਆਰੀ ਹੈ ਕੀ ਕੋਈ ਵੱਡੇ ਤਵਾਦਨੇ ਦੀ ਤਿਆਰੀ ਹੈ ਇੱਕ ਪਾਸੇ ਅਮਨ ਰੋੜੇ ਵਾਲਾ ਮਾਮਲਾ ਖੜਾ ਹੋ ਗਿਆ ਦੂਏ ਪਾਸੇ ਐਮਐਲਏ ਨਾਲ ਮੀਟਿੰਗਾਂ ਦੌਰ ਸ਼ੁਰੂ ਹੋ ਗਿਆ ਤੀਏ ਪਾਸੇ ਪਠਾਨ ਮਾਜਰੀ ਵਾਲਾ ਮਾਮਲਾ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ 'ਚ ਨੇ ਬੇਸ਼ੱਕ ਤੰਦਰੁਸਤ ਦੱਸੇ ਜਾ ਰਹੇ ਨੇ ਪਹਿਲਾਂ ਦੇ ਮੁਕਾਬਲੇ ਅੱਜਕੱਲ੍ਹ ਤਾਂ ਛੁੱਟੀ ਵੀ ਹੋ ਸਕਦੀ ਹੈ ਰਾਜਪਾਲ ਸਾਹਿਬ ਨੇ ਵੀ ਹਾਲਚਾਲ ਜਾਣ ਲਿਆ ਜਾ ਕੇ ਸੋ ਇਹ ਸਾਰੀਆਂ ਚਰਚਾਵਾਂ ਕਿਸੇ ਵੱਲ ਪਾਸੇ ਤਾਂ ਨਹੀਂ ਗੱਲ ਲੈ ਕੇ ਜਾ ਰਹੀ ਕੀ ਹਰਮੀ ਸਿੰਘ ਪਠਾਨ ਮਾਜਰਾ ਨੂੰ ਪੁਲਿਸ ਇਸ ਲਈ ਨਹੀਂ ਪੜ ਪਾਰੀ ਕਿ ਉਹ ਗੁਰਪ੍ਰੀਤ ਹੋਰਾਂ ਦੇ ਰਿਸ਼ਤੇਦਾਰੀ ਚ ਫੁੱਫੜ ਲੱਗਦੇ ਨੇ ਮੁੱਖ ਮੰਤਰੀ ਦੀ ਰਿਸ਼ਤੇਦਾਰੀ ਬਣ ਗਈ ਹੁਣ ਇਸ ਲਈ ਪੁਲਿਸ ਉੱਥੇ ਤੱਕ ਨਹੀਂ ਪਹੁੰਚ ਰਹੀ ਜਾਂ ਹਰਮੀ ਸਿੰਘ ਪਠਾਨ ਮਾਜਰਾ ਕੱਲ ਨੂੰ ਉਸੇ ਦਿੱਲੀ ਵਾਲੇ ਦੇ ਨਾਲ ਹੋਵੇ ਤੇ ਭਗਵੰਤ ਮਾਨ ਦੇ ਖਿਲਾਫ ਕੁਝ ਜਿਹਾ ਹੋਵੇ ਤੇ ਭਗਵੰਤ ਮਾਨ ਨੂੰ ਹਟਾਉਣ ਦਾ ਰਾਹ ਖੁੱਲ ਜਵੇ ਜਾਂ ਹਰਮੀ ਸਿੰਘ ਪਠਾਨ ਮਾਜਰਾ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ ਬੀਜੇਪੀ ਕਰ ਰਹੀ ਹੈ ਕਿ ਕੱਲ ਨੂੰ ਬੀਜੇਪੀ ਵਾਲੇ ਪਾਸੇ ਜਾਣ ਕਿੰਨੇ ਤਰ੍ਹਾਂ ਦੀਆਂ ਥਿਉਰੀਆਂ ਤੇ ਗੱਲ ਹੋ ਰਹੀ ਹੈ ਕਿੰਨੇ ਤਰ੍ਹਾਂ ਦੀਆਂ ਚਰਚਾਵਾਂ ਪੰਜਾਬ 'ਚ ਜੜੀਆਂ ਪਰ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਇੱਕ ਪਾਸੇ ਪੁਲਿਸ ਹਰਿਆਣੇ ਤੋਂ ਗਾਂਹ ਵੱਧ ਕੇ ਰਾਜਸਥਾਨ ਰਾਜਸਥਾਨ ਤੋਂ ਗਾਂਹ ਵੱਧ ਕੇ ਮੱਧ ਪ੍ਰਦੇਸ਼ ਗੁਵਾਰੀਅਰ ਤੱਕ ਲੱਭ ਰਹੀ ਆ ਕਹਿੰਦੀ ਇੱਥੇ ਜ਼ਮੀਨਾਂ ਜਾਇਦਾਦਾਂ ਨੇ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ ਪਤਾ ਜੀ ਸਾਨੂੰ ਪਰ ਉੱਥੇ ਨਹੀਂ ਮਿਲ ਰਹੇ ਦੂਏ ਪਾਸੇ ਹਰਮੀਤ ਸਿੰਘ ਪਠਾਨ ਮਾਜਰਾ ਦੀ ਧਰਮ ਪਤਨੀ ਨੇ ਹਾਈ ਕੋਰਟ ਦਾ ਰੁਕ ਕੀਤਾ ਉਹ ਕਹਿੰਦੀ ਸਾਡੀ ਜਾਨ ਮਾਲ ਨੂੰ ਖਤਰਾ ਹੈ ਸਾਡੀ ਸਿਕਿਉਰਿਟੀ ਹਟਾ ਦਿੱਤੀ ਗਈ ਹੈਨਾ ਸਾਡਾ ਸਿਸਟਮ ਸਾਰਾ ਬਦਲ ਦਿੱਤਾ ਗਿਆ ਕਿਉਂਕਿ ਮੈਂ ਐਮਐਲਏ ਦੀ ਪਤਨੀ ਐ ਤੇ ਜੇ ਮੇਰੇ ਨਾਲ ਅਜਿਹਾ ਬਵਿਆਹਰ ਕੀਤਾ ਜਾ ਰਿਹਾ ਹੈ ਹੈਨਾ ਸਾਡੇ ਪਰਿਵਾਰ ਨਾਲ ਜਿਹੇ ਬਵਿਆਹਰ ਕੀਤਾ ਸਾਡੀ ਜਾਨ ਨੂੰ ਖਤਰਾ ਤੇ ਸਾਡੀ ਕੋਈ ਸੁਰੱਖਿਆ ਹੀ ਨਹੀਂ ਜੀ ਤੇ ਅਧਰ ਜਾਣਕਾਰੀ ਇਹ ਮਿਲ ਰਹੀ ਆ ਕਿ ਜੀ ਹਰਮੀਤ ਸਿੰਘ ਪਠਾਨ ਮਾਜਰਾ ਦੇ ਪੁੱਤਰ ਹਰਮੀਤ ਸਿੰਘ ਪਠਾਨ ਮਾਜਰਾ ਦੇ ਪੀਏ ਇਹਨਾਂ ਸਣੇ 16 ਜਣਿਆਂ ਦੇ ਖਿਲਾਫ ਬਰੰਟ ਜਾਰੀ ਹੋ ਗਏ ਨੇ ਜੀ ਹਾਂ ਕਹਿੰਦੇ ਪਠਾਨ ਮਾਜਰੇ ਦੇ ਪੁੱਤ ਤੇ ਪੀਏ ਸਣੇ 16 ਜਣਿਆਂ ਖਿਲਾਫ ਅਰੈਸਟ ਵਾਰੰਟ ਜਾਰੀ ਹੋਏ ਨੇ ਸੋ ਜਿਉਂ ਨੇ ਉਸੇ ਗੱਲ ਨੂੰ 11 ਜਣੇ ਪਹਿਲਾਂ ਚੱਕੇ ਹੋਏ ਨੇ ਜਿਨ੍ਹਾਂ ਨੂੰ ਜੁਡੀਸ਼ੀਅਲ ਹਸਾਸ ਤੇ ਭੇਜ ਦਿੱਤਾ ਗਿਆ ਜੀ ਕਿ ਇਹਨਾਂ ਨੇ ਪਠਾਨ ਮਾਜਰੇ ਨੂੰ ਭਜਾਇਆ ਪੁਲਿਸ ਦੇ ਕੰਮ ਵਿੱਚ ਸਰਕਾਰੀ ਕੰਮ ਵਿੱਚ ਵਿਘਨ ਪਾਇਆ ਹੁਣ ਉਸੇ ਲੜੀ ਦੇ ਵਿੱਚ ਇਹ 16 ਬੰਦੇ ਹੋਰ ਸ਼ਾਮਲ ਕਰ ਲਏ ਜਿੱਚ ਉਹਨਾਂ ਦਾ ਮੁੰਡਾ ਵੀ ਉਹਨਾਂ ਦਾ ਪੀਏ ਵੀ ਤੇ ਕੁਝ ਹੋਰ ਨੇੜਲੇ ਵੀ ਸੋ ਇਹਨਾਂ ਦੇ ਖਿਲਾਫ ਵੀ ਅਰੈਸਟ ਵਾਰੰਟ ਜਾਰੀ ਹੋ ਗਿਆ ਸੋ ਇਹ ਰਾਜਨੀਤੀ ਵੱਡੀ ਹੁੰਦੀ ਜਾ ਰਹੀ ਹੈ ਇੱਕ ਹੀ ਕੋਈ ਬੜੀ ਧਰਨੂ ਲੈਡਿੰਗ ਹੋ ਗਈ ਬੜੀ ਕੁਰਸੀ ਨੂੰ ਲੈਡਿੰਗ ਹੋ ਗਈ ਉੱਥੇ ਤੱਕ ਚਰਚਾ ਪਹੁੰਚ ਗਈ ਹੈ ਚਲੋ ਇਹ ਸਭ ਦੇ ਦਰਮਿਆਨ ਜਾਂਦੇ ਜਾਂਦੇ ਜੇ ਮੈਂ ਗੱਲ ਕਰਾਂ ਤਾਂ ਜੀ ਭਾਰਤ ਨੂੰ ਨਵੇਂ ਉਪਰਾਸਪਤੀ ਸਾਹਮਣੇ ਲੱਗੇ 23 ਸੀਗਾ ਪਰ ਕੱਲ ਵੀ ਗੱਲ ਕਰ ਰਹੇ ਸੀ ਕਿ ਭਈ ਜਿੰਨਾ ਤੱਕ ਤੁਹਾਡੇ ਤੱਕ ਪ੍ਰੋਗਰਾਮ ਆਪਣਾ ਤਦ ਤੱਕ ਨਤੀਜੇ ਆਗੇ ਹੋਣਗੇ ਸੋ ਨਤੀਜੇ देर रात ਆਏ ਤੇ ਐਨਡੀਏ ਦੇ ਉਮੀਦਵਾਰ ਐ ਸੀਪੀ ਰਾਧਾ ਕ੍ਰਿਸ਼ਨ ਹੋਰੀ 300 452 ਵੋਟਾਂ ਲੈ ਕੇ ਨੇ ਇੰਡੀਆ ਗੜਜੋੜ ਵਾਲੇ ਨੂੰ 300 ਹੀ ਮਿਲੀਆਂ 152 ਵੋਟਾਂ ਦੇ ਫਰਕ ਨਾਲ ਜਿੱਤ ਗਏ। ਐਨਡੀਏ ਕੋਲ 422 ਸੀਗੇ ਮੈਂਬਰ ਤੇ ਪਰ ਉਹਨਾਂ ਦੀਆਂ ਵੋਟਾਂ 452 ਨਿਕਲੀਆਂ। ਇੰਡੀਆ ਗੜਜੋੜ ਕੋਲ 319 ਸੀ ਪਰ ਉਹਨਾਂ ਦੀਆਂ ਵੋਟਾਂ 300 ਨਿਕਲੀਆਂ। 15 ਵੋਟਾਂ ਰੱਦ ਹੋਈਆਂ। ਤੇ ਇੰਡੀਆ ਗੜਜੋੜ ਨੇ ਮੰਨਦੇ ਸੀ ਕਿ ਸਾਡੀਆਂ 315 ਤਾਂ ਘਟਵਾ ਨਿਕਲਣੀਆਂ। ਜਿਹੜੀਆਂ 15 ਰੱਦ ਹੋਈਆਂ ਕੀ ਉਹਨਾਂ ਦੀਆਂ ਰੱਦ ਹੋਈਆਂ ਫਿਰ? ਕੀ ਇਹ ਜਾਣਬੁੱਝ ਕੇ ਰੱਦ ਕਰਾਈਆਂ ਗਈਆਂ? ਕਿ ਉਧਰ ਪਾਉਣੀਆਂ ਨਹੀਂ ਸੀ ਇਧਰ ਭਖਤੌਣੀਆਂ ਨਹੀਂ ਸੀ ਮਤਲਬ ਇਹ ਹੋ ਸਕਦਾ ਹੈ ਕਿ ਬੰਦਾ ਮੈਂਬਰ ਪਾਰਲੀਮੈਂਟ ਤੱਕ ਦੇ ਅਹੁਦੇ ਤੇ ਹੋਵੇ ਤੇ ਉਹਨੂੰ ਵੋਟ ਪਾਉਣ ਹੀ ਨਾ ਆਉਂਦੀ ਹੋਵੇ ਉਹਨੂੰ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਨਾ ਆਉਂਦੀ ਹੋਵੇ ਸੋ ਇਹ ਆਪਣੇ ਆਪ ਸਵਾਲ ਖੜਾ ਚਲੋ ਇੰਡੀਆ ਗੱਠਜੋੜ ਨੇ ਜਿੱਥਾ ਹਸਲ ਇੰਡੀਆ ਗੱਠਜੋੜ ਦਾ ਉਮੀਦਵਾਰ ਹਾਰ ਗਿਆ ਇੰਡੀਆ ਗੱਠਜੋੜ ਨੇ ਜਿੱਥਾ ਹਸਲ ਕੀਤੀ ਹੈ ਜਿਹੜਾ ਪਹਿਲਾਂ ਹੀ ਦਿਖਦਾ ਸੀ ਕਿ ਐਨਡੀਏ ਦੇ ਕੋਲ ਪੂਰਨ ਬਹੁਮਤ ਹੋਵੇਗਾ ਸਵਾਲ ਤਾਂ ਮਾਰਜਿਨ ਘਟਨ ਬਦਲਣ ਦਾ ਸੀ ਜਦੋਂ ਧੰਖਰੋੜੀ ਬਣੇ ਤਾਂ ਇਹ ਹੀ ਇੰਡੀਆ ਗੱਠ ਜੋੜ ਜਿਹੜਾ ਇਸ ਰੂਪ 'ਚ ਨਹੀਂ ਸੀ ਤਾਂ ਇਹਦੀਆਂ ਬੋਟਾਦੀਆਂ ਨਿਕਲੀਆਂ ਸੀ 170 ਜਾਂ 72 ਦੇ ਨੇੜੇ ਜਿਹੜੇ ਸੀ ਤੇ ਹੁਣ 300 ਹੈ ਅਗਲੇ ਤਾਂ ਇਹਦੇ ਵਿੱਚ ਵੀ ਕਿਉਂਕਿ ਰਾਜਦਿਕ ਤਰ੍ਹਾਂ ਦੇ ਇਹਨੇ ਕਿੰਨੀਆਂ ਵਧੀਆਂ ਪਰ ਜਵਾਬ ਵੀ ਸੀ ਇਸ ਵਾਰ ਇੰਡੀਆ ਦੇ ਉੱਤੇ ਪਰ ਇਸ ਦੇ ਬਾਵਜੂਦ ਇੱਕ ਕਲੀਅਰ ਸੀਗਾ ਕਿ ਇੰਡੀਆ ਨੇ ਚੋਣ ਜਿੱਤ ਜਾਣੀਆਂ ਸੋਚ ਹੁਣ ਜਿੱਤ ਗਏ ਹਾਂ ਪੰਜਾਬ ਦੇ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਸਰਜੀਤ ਸਿੰਘ ਖਾਲਸਾ ਨੇ ਵੀ ਆਪਣੇ ਆਪ ਨੂੰ ਵੋਟ ਤੋਂ ਦੂਰ ਰੱਖਿਆ ਬੀਬੀ ਹਰਸਿੰਦਰ ਕੋਰ ਬਾਦਲ ਨੇ ਵੀ ਆਪਣੇ ਆਪ ਨੂੰ ਇਸ ਚੋਣ ਤੋਂ ਦੂਰ ਰੱਖਿਆ ਤੇ ਕਿਹਾ ਤਾਂ ਇਹ ਜਾ ਰਹੇ ਕਿ ਅਮਰਿਤਪਾਲ ਸਿੰਘ ਔਰੀ ਪਹਿਲਾਂ ਵੋਟ ਭੇਜ ਲੁੱਕੇ ਸੀ ਜਦ ਤੱਕ ਇਹ ਫੈਸਲੇ ਦੀ ਜਾਣਕਾਰੀ ਨੂੰ ਮਿਲੀ ਪਰ ਉਹਨਾਂ ਨੇ ਵੀ ਆਪਣੀ ਵੋਟ ਰੋਕ ਲਈ ਵੋਟ ਨਹੀਂ ਪਾਈ ਉਹਨਾਂ ਨੇ ਜਿਲ੍ਹੇ ਤੋਂ ਕਹਿੰਦੇ ਬੈਲਟ ਪੇਪਰ ਦੇ ਰਾਹੀਂ ਜੇ ਉੱਥੋਂ ਦੇ ਅਧਿਕਾਰੀਆਂ ਦੀ ਮੰਨੀਏ ਕਿ ਉਹਦੇ ਰਾਹੀਂ ਆਪਣੀ ਵੋਟ ਭੇਜਤੀ ਸੀ ਪਰ ਉਹਨਾਂ ਦੀ ਪਾਰਟੀ ਨੇ ਵਿਸ਼ੱਕ ਉਹ ਆਜ਼ਾਦ ਐਮਪੀ ਵਜੋਂ ਉੱਥੇ ਨੋਟ ਕੀਤੇ ਜਾਂਦੇ ਨੇ ਸਰਜੀਤ ਖਾਲਸਾ ਤੇ ਅਮਰਿਤਪਾਲ ਪਰ ਅੱਜ ਕੱਲੋ ਅਕਾਲੀ ਦਲ ਸ਼ੋਮਨੀ ਕਲ ਦਲ ਬਾਰਸ ਪੰਜਾਬ ਬਾਰਸ ਪੰਜਾਬ ਪਾਰਟੀ ਨਾਲ ਜੁੜੇ ਨਹੀਂ ਇਸ ਲਈ ਉਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਆਪਾਂ ਇਹ ਚੋਣਾਂ 'ਚ ਕਿਸਾ ਨਹੀਂ ਲੈਣਾ ਇਸ ਲਈ ਉਹਨਾਂ ਦੀ ਵੋਟ ਵੀ ਪੂਰ ਨਹੀਂ ਹੋਈ ਸੋ ਪੰਜਾਬ ਦੇ ਤਿੰਨ ਮੈਂਬਰ ਪਾਰਲੀਮੈਂਟਾਂ ਨੇ ਆਪਣੇ ਆਪ ਨੂੰ ਇਸ ਵੋਟ ਪ੍ਰਕਿਰਿਆ ਚੋਂ ਬਾਹਰ ਵੀ ਰੱਖਿਆ ਬਹੁਤ ਬਹੁਤ ਸ਼ੁਕਰੀਆ